ਹੁੰਦੇ ਨੇ ਮਹੀਨੇ। ਜਿਹੜੇ ਪੁਰਾਣੇ ਨੇ, ਜਿਹੜੇ ਬਜ਼ੁਰਗ ਨੇ, ਉਹਨਾਂ ਨੂੰ ਪਤਾ ਹੈ ਵੀ ਮਾਹ ਕਿਹਨੂੰ ਆਖਿਆ ਜਾਂਦਾ। 12 ਤੋਂ ਭਾਵ 12, ਮਾਹ ਤੋਂ ਭਾਵ ਮਹੀਨੇ। 12 ਮਹੀਨਿਆਂ ਦਾ ਉਪਦੇਸ਼ ਗੁਰੂ ਅਰਜਨ ਦੇਵ ਮਹਾਰਾਜ ਜੀ ਆਪ ਕਿਰਪਾ ਕਰਕੇ ਬਖਸ਼ਦੇ ਨੇ। ਚੌਥੇ ਘਰ ਦੇ ਵਿੱਚ ਰਾਗੀ ਸਿੰਘਾਂ ਨੂੰ ਗਾਇਨ ਕਰਨ ਦੇ ਵਾਸਤੇ ਹਦਾਇਤ ਹੈ। ਦੋ ਬਾਰਾਂਮਾਂਹ ਜਿਹੜੀਆਂ ਸ੍ਰੀ ਗ੍ਰੰਥ ਸਾਹਿਬ ਜੀ ਦੀ ਗੁਰਬਾਣੀ ਦੇ ਵਿੱਚ ਦਰਜ ਨੇ। ਇੱਕ ਤੁਖਾਰੀ ਰਾਗ ਦੇ ਵਿੱਚ ਜੋ ਗੁਰੂ ਨਾਨਕ ਸਾਹਿਬ ਜੀ ਨੇ ਉਚਾਰਨ ਕੀਤੀਆਂ, ਜੋ ਬਹੁਤ ਕਠਨ ਨੇ, ਜਿਨ੍ਹਾਂ ਨੂੰ ਪੜ੍ਹਨਾ ਬਹੁਤ ਮੁਸ਼ਕਲ ਹੈ। ਔਰ ਇੱਕ ਬਾਰਾਂਮਾਂਹ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਸ੍ਰੀ ਮੁਖ ਚੋਂ ਉਚਾਰਨ ਕੀਤੀਆਂ, ਜਿਨ੍ਹਾਂ ਦਾ ਹਰੇਕ ਮਹੀਨੇ ਵਾਲੇ ਦਿਨ ਪਾਠ ਕੀਤਾ ਜਾਂਦਾ। ਸਤਿਗੁਰੂ ਗਰੀਬ ਨਵਾਜ ਗੁਰੂ ਅਰਜਨ ਦੇਵ ਮਹਾਰਾਜ ਜੀ ਸ੍ਰੀ ਮੁਖ ਦੇ ਵਿੱਚੋਂ ਬਖਸ਼ਿਸ਼ ਕਰਦੇ ਨੇ।
ਇੱਕ ਓੰਕਾਰ ਸਤਿਗੁਰ ਪ੍ਰਸਾਦ।
ਇੱਕ ਉਹ ਪਰਿਪੂਰਨ ਪ੍ਰਮਾਤਮਾ ਇੱਕੋ ਹੀ ਹੈ, ਉਹਦਾ ਕੋਈ ਸ਼ਰੀਕ ਨਹੀਂ, ਉਹਦਾ ਕੋਈ ਭੈਣ ਭਰਾ ਨਹੀਂ, ਉਹਦੇ ਵਿੱਚ ਕੋਈ ਸੰਜਾਤੀ ਵਿਜਾਤੀ ਕੋਈ ਭੇਦ ਨਹੀਂ। ਓੰਕਾਰ ਭਾਵ ਕਿ ਉਹ ਸਰਬ ਦਾ ਪ੍ਰਕਾਸ਼ਕ ਹੈ, ਸਭਨਾਂ ਨੂੰ ਰੋਜੀ ਦੇਣ ਵਾਲਾ ਹੈ, ਸਭਨਾਂ ਦਾ ਪਾਲਣਹਾਰਾ ਉਹ ਜਿਹੜਾ ਇੱਕ ਪਰਿਪੂਰਨ ਪ੍ਰਮਾਤਮਾ ਹੈ। ਤੇ ਉਹ ਗੁਰੂ ਪ੍ਰਾਪਤ ਕਿਵੇਂ ਹੁੰਦਾ ਹੈ? ਸਤਿਗੁਰ ਪ੍ਰਸਾਦ, ਗੁਰੂ ਦੀ ਕਿਰਪਾ ਦੇ ਨਾਲ। ਜਦੋਂ ਕੋਈ ਗੁਰੂ ਧਾਰਨ ਕਰੀਦਾ ਹੈ ਨਾ, ਫਿਰ ਉਹ ਸਿੱਧਾ ਰਸਤਾ ਦੱਸਦਾ ਹੈ ਤੇ ਉਸ ਰਸਤੇ ਤੇ ਚੱਲ ਕੇ ਫਿਰ ਉਸ ਅਕਾਲ ਪੁਰਖ ਦੀ ਜਿਹੜਾ ਪ੍ਰਾਪਤੀ ਹੋ ਜਾਂਦੀ ਹੈ।
ਕਿਰਤ ਕਰਮ ਕੇ ਵਿਛੋੜੇ, ਕਰ ਕਿਰਪਾ ਮੇਲਹੁ ਰਾਮ।
ਧੰਨ ਗੁਰੂ ਅਰਜਨ ਦੇਵ ਮਹਾਰਾਜ ਸਤਿਗੁਰੂ ਜੀ ਬਖਸ਼ਿਸ਼ ਕਰਦੇ ਨੇ, ਐ ਗਰੀਬ ਨਵਾਜ ਅਕਾਲ ਪੁਰਖ ਸੱਚੇ ਪਾਤਸ਼ਾਹ, ਅਸੀਂ ਕਿਰਤ ਕਰਕੇ ਵੀ, ਆਪਣੀ ਕੰਮਕਾਰ ਕਰਕੇ ਵੀ ਔਰ ਮਹਾਰਾਜ ਕਰਮਾਂ ਕਰਕੇ ਵੀ ਤੇਰੇ ਤੋਂ ਵਿਛੜੇ ਹੋਏ ਹਾਂ। ਅਸੀਂ ਕਿਰਤ ਤੇ ਜ਼ਰੂਰ ਕਰਦੇ ਹਾਂ, ਪਰ ਉਸ ਕਿਰਤ ਦਾ ਕੋਈ ਵੀ ਹਿੱਸਾ ਗੁਰੂ ਦੇ ਘਰ ਲਿਆਣ ਕੇ ਹਾਜ਼ਰ ਨਹੀਂ ਕਰਦਾ। ਕਿਰਤ ਤੋਂ ਵੀ ਆਪਾਂ ਗੁਰੂ ਦੇ ਪੱਖੋਂ ਵਾਂਝੇ ਹੋਏ ਪਏ ਹਾਂ ਔਰ ਕਰਮ ਆਪਾਂ ਕੋਈ ਚੰਗਾ ਕਰਦੇ ਨਹੀਂ। ਮਹਾਰਾਜ ਕਹਿੰਦੇ ਆ ਨਾ, ਬੁਰੇ ਕਾਮ ਕੋ ਊਠ ਖਲੋਇਆ, ਨਾਮ ਕੀ ਬੇਲਾ ਪੈ ਪੈ ਸੋਇਆ। ਜਦੋਂ ਕੋਈ ਮਾੜਾ ਕੰਮ ਕਰਨਾ ਹੁੰਦਾ ਹੈ ਨਾ, ਉਦੋਂ ਬੰਦਾ ਭਾਵੇਂ ਜਿੱਡਾ ਮਰਜ਼ੀ ਬਿਮਾਰ ਹੋਵੇ, ਛਾਲ ਮਾਰ ਕੇ ਉੱਠ ਪੈਂਦਾ। ਤੇ ਜਦੋਂ ਕੋਈ ਚੰਗਾ ਕੰਮ ਕਰਨਾ ਹੁੰਦਾ ਹੈ, ਉਦੋਂ ਲੰਮੇ ਪੈ ਜਾਂਦਾ ਹੈ, ਉਦੋਂ ਕਹਿੰਦਾ ਹੈ, ਮੇਰਾ ਸਰੀਰ ਠੀਕ ਨਹੀਂ, ਮੈਨੂੰ ਦੁੱਖ ਬਹੁਤ ਹੈ। ਮਹਾਰਾਜ ਕਹਿੰਦੇ, ਕੋਈ ਚੰਗਾ ਕਰਮ ਨਹੀਂ ਕੀਤਾ, ਇਸ ਕਰਕੇ ਕਰਮਾਂ ਕਰਕੇ ਵੀ ਆਪਾਂ ਉਸ ਗੁਰੂ ਤੋਂ ਵਿਛੜੇ ਹੋਏ ਹਾਂ। ਕਰ ਕਿਰਪਾ ਮਿਲਹੁ ਰਾਮ। ਐ ਗਰੀਬ ਨਵਾਜ ਸਤਿਗੁਰੂ ਸੱਚੇ ਪਾਤਸ਼ਾਹ, ਅਸੀਂ ਕਿਰਤ ਕਰਕੇ ਵੀ ਭੁੱਲੇ ਹਾਂ, ਕਰਮਾਂ ਕਰਕੇ ਵੀ ਭਟਕੇ ਹਾਂ, ਸਾਨੂੰ ਤੇਰੇ ਨਾਮ ਦਾ ਗਿਆਨ ਅਜੇ ਤੱਕ ਨਹੀਂ ਹੋਇਆ। ਆਪ ਕਿਰਪਾ ਮਿਹਰ ਰਹਿਮਤ ਕਰਕੇ ਸਾਨੂੰ ਆਪਣੇ ਚਰਨ ਕਮਲਾਂ ਦੇ ਨਾਲ ਜੋੜ ਲਵੋ।
ਚਾਰ ਕੁੰਟ ਦਹਿ ਦਿਸ ਭ੍ਰਮੇ, ਥਕ ਆਏ ਪ੍ਰਭ ਕੀ ਸਾਮ।
ਸਤਿਗੁਰੂ ਜੀ ਕਹਿੰਦੇ, ਚੌਵਾਂ ਕੁੰਟਾਂ ਦੇ ਵਿੱਚ ਅਸੀਂ ਫਿਰ ਕੇ ਵੇਖ ਲਿਆ। 10 ਦਿਸ ਖੋਜਤ ਮੈਂ ਫਿਰਿਓ, ਜਤ ਪੇਖੋ ਤਤ ਸੋਏ। ਮਹਾਰਾਜ ਕਹਿੰਦੇ, ਧਰਤੀ ਦੀਆਂ 10 ਦਿਸ਼ਾਵਾਂ ਨੇ, ਦਸਾਂ ਦਿਸ਼ਾ ਦੇ ਵਿੱਚ ਅਸੀਂ ਫਿਰ ਕੇ ਵੇਖ ਲਿਆ, ਪਰ ਜਿੱਥੇ ਵੇਖੀਏ ਉਹ ਗੁਰੂ ਹੀ ਨਜ਼ਰੀ ਪੈਂਦਾ। ਤੇ ਜਿਹੜੇ ਭੁੱਲੇ ਭਟਕੇ ਆ ਨਾ, ਉਹਨਾਂ ਨੂੰ ਸਾਹਮਣੇ ਵੀ ਗੁਰੂ ਨਜ਼ਰ ਨਹੀਂ ਆਉਂਦਾ। ਭਾਵੇਂ ਜਾਗਦੀ ਜੋਤ ਹਾਜ਼ਰਾ ਹਜ਼ੂਰ, ਪ੍ਰਤੱਖ ਸਤਿਗੁਰੂ ਆਪਣੇ ਸਾਹਮਣੇ ਸੁਭਾਇਮਾਨ ਆ ਨਾ ਤਖਤ ਤੇ, ਤੇ ਜਿਹੜੇ ਮੂੜ੍ਹ ਮੱਤ ਆ, ਖੋਟੀ ਬੁੱਧੀ ਵਾਲੇ, ਉਹਨਾਂ ਨੂੰ ਸਾਹਮਣੇ ਵੀ ਗੁਰੂ ਨਜ਼ਰ ਨਹੀਂ ਆਉਂਦਾ। ਤੇ ਗਰੀਬ ਨਵਾਜ਼ ਜੀ ਕਹਿੰਦੇ, ਚੌਵਾਂ ਕੁੰਟਾਂ ਦੇ ਅਸੀਂ ਜਿਹੜਾ ਗੇੜ ਲਾ ਲਏ ਨੇ, ਚਾਰ ਕੁੰਟ ਦਹਿ ਦਿਸ ਭ੍ਰਮੇ, ਥਾਕੇ ਆਏ ਪ੍ਰਭ ਕੀ ਸਾਮ। ਮਹਾਰਾਜ, ਅਸੀਂ ਥੱਕ ਗਏ, ਸਾਨੂੰ ਕਿਤੇ ਵੀ ਹੋਰ ਕੋਈ ਲੱਭਾ ਨਹੀਂ। ਗਰੀਬ ਨਵਾਜ਼, ਅਸੀਂ ਬੜਾ ਯਤਨ ਕੀਤਾ, ਬੜਾ ਫਿਰ ਕੇ ਆਏ ਆਂ, ਪਰ ਆਪ ਕਿਰਪਾ ਕਰੋ, ਹੁਣ ਅਸੀਂ ਤੁਹਾਡੀ ਸ਼ਰਨ ਦੇ ਵਿੱਚ ਆਏ ਹਾਂ। ਅਸੀਂ ਸਾਰਿਆਂ ਨੂੰ ਛੱਡ ਕੇ, ਸਾਰਿਆਂ ਦਾ ਤਿਆਗ ਕਰਕੇ ਅਸੀਂ ਤੁਹਾਡੇ ਕੋਲ ਆਏ ਹਾਂ। ਕਲਗੀਧਰ ਪਾਤਸ਼ਾਹ ਜੀ ਕਹਿੰਦੇ ਨੇ ਨਾ, ਸਗਲ ਦਵਾਰ ਕੋ ਛਾਡ ਕੇ ਗਹਿਓ ਤੁਹਾਰੋ ਦਵਾਰ, ਬਾਹੇ ਗਏ ਕੀ ਲਾਜ ਅਸ ਗੋਬਿੰਦ ਦਾਸ ਤੁਹਾਰ। ਮਹਾਰਾਜ ਕਹਿੰਦੇ ਆ, ਅਕਾਲ ਪੁਰਖ ਗੋਬਿੰਦ ਤੇਰਾ ਦਾਸ ਹੈ ਤੇ ਅਸੀਂ ਤੇਰੇ ਦਰ ਤੇ ਆਏ ਆਂ। ਦਰ ਆਇਆਂ ਦੀ ਲਾਜ ਰੱਖ ਲੈ। ਹੁਣ ਸਾਰੇ ਬੂਹੇ ਬੰਦ ਹੋ ਗਏ ਨੇ, ਸਾਰੇ ਛੱਡ ਦਿੱਤੇ ਨੇ, ਇੱਕ ਤੇਰਾ ਹੀ ਰਸਤਾ ਜਿਹੜਾ ਫੜਿਆ ਹੈ। ਅਸੀਂ ਜਿਹੜਾ ਥੱਕ ਕੇ ਸਾਰੀ ਧਰਤੀ ਦਾ ਇਹ ਗੌਣ ਕਰਕੇ ਫਿਰ ਕੇ ਆਏ ਹਾਂ, ਪਰ ਤੇਰੇ ਤੋਂ ਵੱਡਾ ਕੋਈ ਨਹੀਂ।